ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਕੱਥੂਨੰਗਲ ਟੋਲ ਪਲਾਜ਼ਾ ਦੇ ਨੇੜੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਬਾਈਕ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਹਾਦਸਾ ਇੰਨਾ ਭਿਆਨਕ ਸੀ ਕਿ ਟੱਕਰ ਦੇ ਨਾਲ ਹੀ ਬਾਈਕ ਸਵਾਰ ਨੇ ਮੌਕੇ ਤੇ ਦਮ ਤੋੜ ਦਿੱਤਾ ਹੈ, ਜਦਕਿ ਰਾਹਗੀਰਾਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਮ੍ਰਿਤਕ ਦੀ ਪਛਾਣ ਛੱਤੀ ਸਾਲਾ ਅਮਨਪ੍ਰੀਤ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਤੇ ਜਾਣਕਾਰੀ ਦੇ ਮੁਤਾਬਕ ਅਮਨਪ੍ਰੀਤ ਸਿੰਘ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਆਪਣੀ ਬਾਈਕ ਤੇ ਵਾਪਸ ਆ ਰਿਹਾ ਸੀ। ਇਸ ਦੌਰਾਨ ਕੱਥੂਨੰਗਲ ਟੋਲ ਪਲਾਜ਼ੇ ਦੇ ਨੇੜੇ ਇੱਕ ਟੈਂਪੂ ਰੋਂਗ ਸਾਈਡ ਤੋਂ ਆ ਰਿਹਾ ਸੀ, ਜਿਸ ਦੀ ਬਾਈਕ ਦੇ ਨਾਲ ਸਿੱਧੀ ਟੱਕਰ ਹੋ ਗਈ ਹੈ। ਹਾਦਸੇ ਦੇ ਵਿੱਚ ਇੱਕ ਅ, ਛੋਟਾ ਹਾਥੀ ਵੀ ਸ਼ਾਮਲ ਹੈ, ਜਿਸ ਕਾਰਨ ਟੱਕਰ ਹੋਰ ਵੀ ਭਿਆਨਕ ਹੋ ਜਾਂਦੀ ਹੈ। ਹਾਲਾਂਕਿ ਸੂਚਨਾ ਮਿਲਦਿਆਂ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਸਥਿਤੀ ਨੂੰ ਕਾਬੂ ਕੀਤਾ ਗਿਆ। ਮੌਕੇ ਤੋਂ ਵਾਹਨਾਂ ਨੂੰ ਕਬਜ਼ੇ 'ਚ ਲੈ ਕੇ ਟ੍ਰੈਫਿਕ ਨੂੰ ਸੁਚਾਰੂ ਕੀਤਾ ਜਾਂਦਾ ਹੈ ਤੇ ਮ੍ਰਿਤਕ ਦੇਹ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਟੈਂਪੂ ਦੇ ਡਰਾਈਵਰ ਨੂੰ ਹਿਰਾਸਤ 'ਚ ਲਿਆ ਗਿਆ ਹੈ ਤੇ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਉਧਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਮਾਮਲੇ ਆ?
ਅਮਨਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਆਪਾਂ ਅੰਮ੍ਰਿਤਸਰ ਦੇ, ਉਹਦਾ ਪਿੱਛੇ ਆ ਸਾਡਾ ਕੋਟ ਗੋਬਿੰਦਪੁਰ ਆ।
ਜੀ, ਤੇ ਇਹ ਕੌਣ ਸੀ ਜਿਹਨੇ ਡੈਥ ਹੋਈ ਹੈ?
ਮੇਰੇ ਹਸਬੈਂਡ ਸੀ।
ਕਿੰਨੀ ਉਮਰ ਹੋਈ?
ਛੱਤੀ ਸਾਲ।
ਤੇ ਕਿੱਥੋਂ ਆ ਰਹੇ, ਕੀ ਮਾਮਲਾ ਸਾਰਾ ਇਹ ਵਾਪਰਿਆ?
ਪਠਾਨਕੋਟ ਗਏ ਸੀ ਕੰਮ ਕਰਨ ਵਾਸਤੇ।
ਜੀ, ਤੇ ਕਾਹਦੇ ਨਾਲ ਵੱਜੇ?
ਗੱਡੀ ਨਾਲ।
ਕਿਹੜੀ ਗੱਡੀ ਹੈ?
ਟੈਂਪੂ ਸੀਗਾ।
ਤੇ ਪਿੱਛੋਂ ਮਾਰੀ ਕਿ ਜਾਂ ਅੱਗੇ?
ਨਹੀਂ, ਉਹ ਰੋਂਗ ਸਾਈਡ ਸੀਗਾ।
ਤੇ ਕੀ ਮੰਗ ਕਰਦੇ ਹੋ?
ਮੰਗਿਆ ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਆ ਸਾਨੂੰ।
ਕੀ ਨਾਮ ਜੀ ਆਪਦਾ?
ਮੇਰਾ ਨਾਂ ਏਸੀ ਸੋਹਣ ਸਿੰਘ ਆ, ਥਾਣਾ ਕੱਥੂ ਨੰਗਲ।
ਤੇ ਕੀ ਮਾਮਲਾ ਸਾਰਾ ਜੋ ਐਕਸੀਡੈਂਟ ਹੋਇਆ ਜੀ?
ਇਹ ਜੀ ਅੱਜ ਇੱਕ ਆਟੋ ਵਾਲੇ ਦਾ ਤੇ ਛੋਟਾ ਹਾਥੀ ਸੀ ਤੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਜਿਹਦੀ ਡੈਥ ਹੋਈ ਆ, ਇਹਦਾ ਨਾਮ ਅਮਰਪ੍ਰੀਤ ਸਿੰਘ ਸਨ of Gurmukh Singh ਆ ਜੀ, ਹਾਲ ਵਾਸੀ ਅੰਮ੍ਰਿਤਸਰ ਆ, ਕੋਟ ਗੋਬਿੰਦਪੁਰ ਅੰਮ- ਕਪੂਰਥਲਾ, ਹਾਲ ਵਾਸੀ ਅੰਮ੍ਰਿਤਸਰ।
ਤੇ ਸਭ ਟੱਕਰ ਕਾਹਦੇ ਨਾਲ ਹੋਈ ਹੈ ਜਿਹੜੀ ਐਕਸੀਡੈਂਟ ਹੋਇਆ ਜੀ?
ਟੱਕਰ ਇਹ ਛੋਟਾ ਹਾਥੀ ਇੱਕ ਰੌਂਗ ਸਾਈਡ ਆਉਣ ਡਿਆ ਸੀ, ਉਹਦੇ ਨਾਲ ਹੋਈ ਆ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦਰਜ ਕਰਤਾ ਕਰਨ ਰਹੇ ਆ ਜੀ, ਬਾਕੀ ਅਗਲੀ ਕਾਰਵਾਈ ਕਰਨੀ ਸ਼ੁਰੂ ਕਰਤੀ ਹੈ ਜੀ, ਹੈਂ।
ਸਕੂਲ ਵੈਨ ਦਾ ਚਾਲਕ ਆ ਜੀ, ਫੜ ਲਿਆ ਕਿ ਜਾਂ?
ਜੀ ਜੀ ਫੜ ਲਿਆ ਜੀ, ਫੜ ਲਿਆ, ਫੜ ਲਿਆ।
ਇਹ ਕਿੰਨੇ ਲੋਕ ਸਨ ਜੀ ਜਿਹਨਾਂ ਡੈਥ ਹੋਈ?
ਇਹ ਇੱਕ ਹੀ ਆਪਣਾ ਮੋਟਰ- ਮੋਟਰਸਾਈਕਲ ਤੇ ਆਉਣ ਡਿਆ ਸੀ ਕਿ ਇੱਕ ਕੰਪਨੀ 'ਚ ਕੰਮ ਕਰਦਾ ਕਿਸੇ 'ਚ, ਤੇ ਉਹ ਆ ਰਿਹਾ ਸੀ, ਉਹਦੀ ਡੈਥ ਹੋਈ।